ਦੇਖੋ ਜੀ, ਅਹ ਇੱਕ ਤਾਨਾਸ਼ਾਹੀ ਆਰਡਰ ਜਾਰੀ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੱਲ ਜਿਹੜਾ ਸਾਡੇ ਕੈਂਪਾਂ ਨੂੰ ਬੰਦ ਰੱਖਣ ਲਈ ਮੈਨੂੰ ਮੇਰੇ ਘਰ ਦੇ ਅੰਦਰ ਨਜ਼ਰਬੰਦ ਕਰਕੇ ਰੱਖਿਆ ਔਰ ਲੋਕਾਂ ਦਾ ਅਸੀਂ ਕੰਮ ਕਰ ਰਹੇ ਸੀ, ਲੋਕਾਂ ਨੂੰ ਸੁਵਿਧਾ ਦੇਣ ਲਈ ਕੈਂਪ ਲਗਾ ਰਹੇ ਸੀ। ਨਿਮਿਸ਼ਾ ਮਹਿਤਾ ਜਾਂ ਭਾਰਤੀ ਜਨਤਾ ਪਾਰਟੀ ਆਪਣੇ ਆਪ ਨੂੰ ਸੁਵਿਧਾ ਨਹੀਂ ਦੇ ਰਹੀ ਸੀ, ਆਮ ਪਬਲਿਕ ਤੱਕ ਜੋ ਮੋਦੀ ਸਾਹਿਬ ਦੀਆਂ ਸਕੀਮਾਂ ਉਹ ਲੈ ਕੇ ਜਾਣ ਲਈ ਕੰਮ ਕਰ ਰਹੀ ਸੀ। ਔਰ ਮੌਕੇ ਤੇ ਅਸੀਂ ਜਿਹੜਾ ਈ ਸ਼ਰਮ ਕਾਰਡ, ਬੀਮਾ ਕਾਰਡ ਬਣਾ ਕੇ ਦੇ ਰਹੇ ਸੀ ਲੋਕਾਂ ਦੇ ਔਰ ਹੋਰ ਜਿਹੜੇ ਕੰਮ ਹੈ ਕਰਕੇ ਦੇ ਰਹੇ ਸੀ, ਜਿਹੜੇ ਕੇਂਦਰ ਸਰਕਾਰ ਦੇ ਕੰਮ ਹੈ। ਪਰ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋਈਆਂ। ਉਹਨਾਂ ਨੇ ਇੱਕ ਹੁਕਮ ਕੱਢੇ, ਜਿਹੜੇ ਅਹ, ਇੱਕ ਡਿਕਟੇਟਰਸ਼ਿਪ ਵਾਲੇ, ਤਾਨਾਸ਼ਾਹੀ ਵਾਲੇ ਹੁਕਮ ਕਿ ਕੈਂਪ ਨਹੀਂ ਲੱਗਣਗੇ ਔਰ ਬਹਾਨਾ ਬਣਾਇਆ ਕਿ ਜੀ ਇੱਥੇ ਡੇਟੇ ਦੀ ਕੋਈ ਗੱਲਬਾਤ ਹੋ ਸਕਦੀ ਹੈ, ਤਿੰਨ ਮਹੀਨੇ ਤੋਂ ਕੰਮ ਚੱਲ ਰਿਹਾ ਹੈ। ਦਰਅਸਲ ਇਹ ਬੌਖਲਾ ਗਏ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਲੋਕਪ੍ਰਿਯਤਾ ਨੂੰ ਲੈ ਕੇ, ਵੱਧਦੀ ਲੋਕਪ੍ਰਿਯਤਾ ਨੂੰ, ਪਪੂਲੈਰਿਟੀ ਨੂੰ ਲੈ ਕੇ ਇਹ ਘਬਰਾ ਗਏ ਔਰ ਇਹਨਾਂ ਦੀ ਘਬਰਾਹਟ ਨਜ਼ਰ ਆਉਂਦੀ ਹੈ। ਇਹੋ ਜਿਹੇ ਆਰਡਰ ਜਾਰੀ ਕਰਨਾ, ਜੋ ਸਿਸੋਦੀਆ ਸਾਹਿਬ ਨੇ ਕਿਹਾ ਸੀ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਕੁਐਸਚਨ ਆਨਸਰ, ਬਹਿਸ, ਜੋ ਕਰਨਾ ਪਿਆ ਕਰਾਂਗੇ, ਉਹਦਾ ਹੀ ਹਿੱਸਾ ਹੈ ਇੱਕ। ਇਸ ਕੰਮ ਨੂੰ ਬੰਦ ਕਰਾਉਣਾ ਉਹਦਾ ਹੀ ਹਿੱਸਾ ਹੈ। ਸੋ ਮੈਂ ਇਸ ਹੁਕਮ ਦੀ ਬਿਲਕੁਲ ਨਿਖੇਧੀ ਕਰਦੀ ਹਾਂ ਔਰ ਨਾਲ ਅਸੀਂ ਇਹ ਗੱਲ ਆਪਣੀ ਪਬਲਿਕ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ। ਪਬਲਿਕ ਤਾਂ ਵੈਸੇ ਜਾਣਦੀ ਹੈ ਕਿ ਅਸੀਂ ਤਾਂ ਪਬਲਿਕ ਲਈ ਕੰਮ ਕਰ ਰਹੇ ਹਾਂ। ਇੱਕ ਪਿੰਡ ਵਿੱਚ ਜਾ ਕੇ ਇੱਕ ਇੱਕ ਪਿੰਡ ਦੇ ਵਿੱਚ ਅਸੀਂ ਚਾਰ ਚਾਰ ਸੌ ਲੋਕਾਂ ਦੇ ਕਾਰਡ ਬਣਾ ਕੇ ਦੇ ਕੇ ਆਏ ਹਾਂ, ਦੋ ਦੋ ਸੌ ਲੋਕਾਂ ਦੇ ਕਾਰਡ ਬਣਾ ਕੇ ਆਏ ਹਾਂ, depending on size of the village ਔਰ ਆਬਾਦੀ ਤੇ ਡਿਪੈਂਡ ਕਰਦੀ ਹੈ ਇਹ ਗੱਲ। ਪਰ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਪ ਲੱਗ ਰਹੇ ਆ, ਜੋ ਬਿਲਕੁਲ ਫੇਲ ਹੋ ਰਹੇ ਆ, ਪੰਦਰਾਂ ਲੋਕੀ, ਵੀਹ ਲੋਕੀ ਉਸ ਕੈਂਪਾਂ ਦੇ ਵਿੱਚ ਜਾ ਰਹੇ ਆ, ਆਪ ਫੇਲ ਹੋ ਰਹੇ ਆ, ਇਸ ਲਈ ਦੂਜੇ ਨੂੰ ਕੰਮ ਨਹੀਂ ਕਰਨ ਦੇ ਰਹੇ। ਈਰਸ਼ਾ ਦਾ ਐਟੀਟਿਊਡ ਹੈ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਔਰ ਪਬਲਿਕ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਹ ਜਿਹੜਾ ਕੰਮ ਹੈ ਆਪਣੇ ਇਲਾਕੇ ਦੇ ਵਿੱਚ ਇਹਨੂੰ ਦੁਬਾਰਾ ਜਾਰੀ ਕਰਾਂਗੇ, ਕੈਂਪ ਲੱਗਣਗੇ ਔਰ ਆਮ ਜਨਤਾ ਦਾ ਕੰਮ ਹੋਏਗਾ। ਅਸੀਂ ਦੇਖਦੇ ਹਾਂ ਲੋਕ ਸਾਨੂੰ ਕਿੱਦਾਂ ਰੋਕਦੇ ਆ, ਸਾਨੂੰ ਜੋ ਮਰਜ਼ੀ ਕਰਨਾ ਪਏ, ਕੈਂਪ ਦੁਬਾਰਾ ਚਾਲੂ ਹੋਣਗੇ। ਦੇਖੋ ਜੀ, ਅਹ ਇੱਕ ਤਾਨਾਸ਼ਾਹੀ ਆਰਡਰ ਜਾਰੀ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੱਲ ਜਿਹੜਾ ਸਾਡੇ ਕੈਂਪਾਂ ਨੂੰ ਬੰਦ ਰੱਖਣ ਲਈ ਮੈਨੂੰ ਮੇਰੇ ਘਰ ਦੇ ਅੰਦਰ ਨਜ਼ਰਬੰਦ ਕਰਕੇ ਰੱਖਿਆ ਔਰ ਲੋਕਾਂ ਦਾ ਅਸੀਂ ਕੰਮ ਕਰ ਰਹੇ ਸੀ, ਲੋਕਾਂ ਨੂੰ ਸੁਵਿਧਾ ਦੇਣ ਲਈ ਕੈਂਪ ਲਗਾ ਰਹੇ ਸੀ। ਨਿਮਿਸ਼ਾ ਮਹਿਤਾ ਜਾਂ ਭਾਰਤੀ ਜਨਤਾ ਪਾਰਟੀ ਆਪਣੇ ਆਪ ਨੂੰ ਸੁਵਿਧਾ ਨਹੀਂ ਦੇ ਰਹੀ ਸੀ, ਆਮ ਪਬਲਿਕ ਤੱਕ ਜੋ ਮੋਦੀ ਸਾਹਿਬ ਦੀਆਂ ਸਕੀਮਾਂ ਉਹ ਲੈ ਕੇ ਜਾਣ ਲਈ ਕੰਮ ਕਰ ਰਹੀ ਸੀ। ਔਰ ਮੌਕੇ ਤੇ ਅਸੀਂ ਜਿਹੜਾ ਈ ਸ਼ਰਮ ਕਾਰਡ, ਬੀਮਾ ਕਾਰਡ ਬਣਾ ਕੇ ਦੇ ਰਹੇ ਸੀ ਲੋਕਾਂ ਦੇ ਔਰ ਹੋਰ ਜਿਹੜੇ ਕੰਮ ਹੈ ਕਰਕੇ ਦੇ ਰਹੇ ਸੀ, ਜਿਹੜੇ ਕੇਂਦਰ ਸਰਕਾਰ ਦੇ ਕੰਮ ਹੈ। ਪਰ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋਈਆਂ। ਉਹਨਾਂ ਨੇ ਇੱਕ ਹੁਕਮ ਕੱਢੇ, ਜਿਹੜੇ ਇੱਕ ਡਿਕਟੇਟਰਸ਼ਿਪ ਵਾਲੇ, ਤਾਨਾਸ਼ਾਹੀ ਵਾਲੇ ਹੁਕਮ ਕਿ ਕੈਂਪ ਨਹੀਂ ਲੱਗਣਗੇ ਔਰ ਬਹਾਨਾ ਬਣਾਇਆ ਕਿ ਜੀ ਇੱਥੇ ਡੇਟੇ ਦੀ ਕੋਈ ਗੱਲਬਾਤ ਹੋ ਸਕਦੀ ਹੈ, ਤਿੰਨ ਮਹੀਨੇ ਤੋਂ ਕੰਮ ਚੱਲ ਰਿਹਾ ਹੈ। ਦਰਅਸਲ ਇਹ ਬੌਖਲਾ ਗਏ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਲੋਕਪ੍ਰਿਯਤਾ ਨੂੰ ਲੈ ਕੇ, ਵੱਧਦੀ ਲੋਕਪ੍ਰਿਯਤਾ ਨੂੰ, ਪਪੂਲੈਰਿਟੀ ਨੂੰ ਲੈ ਕੇ ਇਹ ਘਬਰਾ ਗਏ ਔਰ ਇਹਨਾਂ ਦੀ ਘਬਰਾਹਟ ਨਜ਼ਰ ਆਉਂਦੀ ਹੈ। ਇਹੋ ਜਿਹੇ ਆਰਡਰ ਜਾਰੀ ਕਰਨਾ, ਜੋ ਸਿਸੋਦੀਆ ਸਾਹਿਬ ਨੇ ਕਿਹਾ ਸੀ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਕੁਐਸਚਨ ਆਨਸਰ, ਬਹਿਸ, ਜੋ ਕਰਨਾ ਪਿਆ ਕਰਾਂਗੇ, ਉਹਦਾ ਹੀ ਹਿੱਸਾ ਹੈ ਇੱਕ। ਇਸ ਕੰਮ ਨੂੰ ਬੰਦ ਕਰਾਉਣਾ ਉਹਦਾ ਹੀ ਹਿੱਸਾ ਹੈ। ਸੋ ਮੈਂ ਇਸ ਹੁਕਮ ਦੀ ਬਿਲਕੁਲ ਨਿਖੇਧੀ ਕਰਦੀ ਹਾਂ ਔਰ ਨਾਲ ਅਸੀਂ ਇਹ ਗੱਲ ਆਪਣੀ ਪਬਲਿਕ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ। ਪਬਲਿਕ ਤਾਂ ਵੈਸੇ ਜਾਣਦੀ ਹੈ ਕਿ ਅਸੀਂ ਤਾਂ ਪਬਲਿਕ ਲਈ ਕੰਮ ਕਰ ਰਹੇ ਹਾਂ। ਇੱਕ ਪਿੰਡ ਵਿੱਚ ਜਾ ਕੇ ਇੱਕ ਇੱਕ ਪਿੰਡ ਦੇ ਵਿੱਚ ਅਸੀਂ ਚਾਰ ਚਾਰ ਸੌ ਲੋਕਾਂ ਦੇ ਕਾਰਡ ਬਣਾ ਕੇ ਦੇ ਕੇ ਆਏ ਹਾਂ, ਦੋ ਦੋ ਸੌ ਲੋਕਾਂ ਦੇ ਕਾਰਡ ਬਣਾ ਕੇ ਆਏ ਹਾਂ, depending on size of the village ਔਰ ਆਬਾਦੀ ਤੇ ਡਿਪੈਂਡ ਕਰਦੀ ਹੈ ਇਹ ਗੱਲ। ਪਰ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਪ ਲੱਗ ਰਹੇ ਆ, ਜੋ ਬਿਲਕੁਲ ਫੇਲ ਹੋ ਰਹੇ ਆ, ਪੰਦਰਾਂ ਲੋਕੀ, ਵੀਹ ਲੋਕੀ ਉਸ ਕੈਂਪਾਂ ਦੇ ਵਿੱਚ ਜਾ ਰਹੇ ਆ, ਆਪ ਫੇਲ ਹੋ ਰਹੇ ਆ, ਇਸ ਲਈ ਦੂਜੇ ਨੂੰ ਕੰਮ ਨਹੀਂ ਕਰਨ ਦੇ ਰਹੇ। ਈਰਸ਼ਾ ਦਾ ਐਟੀਟਿਊਡ ਹੈ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਔਰ ਪਬਲਿਕ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਹ ਜਿਹੜਾ ਕੰਮ ਹੈ ਆਪਣੇ ਇਲਾਕੇ ਦੇ ਵਿੱਚ ਇਹਨੂੰ ਦੁਬਾਰਾ ਜਾਰੀ ਕਰਾਂਗੇ, ਕੈਂਪ ਲੱਗਣਗੇ ਔਰ ਆਮ ਜਨਤਾ ਦਾ ਕੰਮ ਹੋਏਗਾ। ਅਸੀਂ ਦੇਖਦੇ ਹਾਂ ਲੋਕ ਸਾਨੂੰ ਕਿੱਦਾਂ ਰੋਕਦੇ, ਸਾਨੂੰ ਜੋ ਮਰਜ਼ੀ ਕਰਨਾ ਪਏ, ਕੈਂਪ ਦੁਬਾਰਾ ਚਾਲੂ ਹੋਣਗੇ। ਦੇਖੋ ਜੀ, ਇੱਕ ਤਾਨਾਸ਼ਾਹੀ ਆਰਡਰ ਜਾਰੀ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੱਲ ਜਿਹੜਾ ਸਾਡੇ ਕੈਂਪਾਂ ਨੂੰ ਬੰਦ ਰੱਖਣ ਲਈ ਮੈਨੂੰ ਮੇਰੇ ਘਰ ਦੇ ਅੰਦਰ ਨਜ਼ਰਬੰਦ ਕਰਕੇ ਰੱਖਿਆ ਔਰ ਲੋਕਾਂ ਦਾ ਅਸੀਂ ਕੰਮ ਕਰ ਰਹੇ ਸੀ, ਲੋਕਾਂ ਨੂੰ ਸੁਵਿਧਾ ਦੇਣ ਲਈ ਕੈਂਪ ਲਗਾ ਰਹੇ ਸੀ। ਨਿਮਿਸ਼ਾ ਮਹਿਤਾ ਜਾਂ ਭਾਰਤੀ ਜਨਤਾ ਪਾਰਟੀ ਆਪਣੇ ਆਪ ਨੂੰ ਸੁਵਿਧਾ ਨਹੀਂ ਦੇ ਰਹੀ ਸੀ, ਆਮ ਪਬਲਿਕ ਤੱਕ ਜੋ ਮੋਦੀ ਸਾਹਿਬ ਦੀਆਂ ਸਕੀਮਾਂ ਉਹ ਲੈ ਕੇ ਜਾਣ ਲਈ ਕੰਮ ਕਰ ਰਹੀ ਸੀ। ਔਰ ਮੌਕੇ ਤੇ ਅਸੀਂ ਜਿਹੜਾ ਈ ਸ਼ਰਮ ਕਾਰਡ, ਬੀਮਾ ਕਾਰਡ ਬਣਾ ਕੇ ਦੇ ਰਹੇ ਸੀ ਲੋਕਾਂ ਦੇ ਔਰ ਹੋਰ ਜਿਹੜੇ ਕੰਮ ਹੈ ਕਰਕੇ ਦੇ ਰਹੇ ਸੀ, ਜਿਹੜੇ ਕੇਂਦਰ ਸਰਕਾਰ ਦੇ ਕੰਮ ਹੈ। ਪਰ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋਈਆਂ। ਉਹਨਾਂ ਨੇ ਇੱਕ ਹੁਕਮ ਕੱਢੇ, ਜਿਹੜੇ ਇੱਕ ਡਿਕਟੇਟਰਸ਼ਿਪ ਵਾਲੇ, ਤਾਨਾਸ਼ਾਹੀ ਵਾਲੇ ਹੁਕਮ ਕਿ ਕੈਂਪ ਨਹੀਂ ਲੱਗਣਗੇ ਔਰ ਬਹਾਨਾ ਬਣਾਇਆ ਕਿ ਜੀ ਇੱਥੇ ਡੇਟੇ ਦੀ ਕੋਈ ਗੱਲਬਾਤ ਹੋ ਸਕਦੀ ਹੈ, ਤਿੰਨ ਮਹੀਨੇ ਤੋਂ ਕੰਮ ਚੱਲ ਰਿਹਾ ਹੈ। ਦਰਅਸਲ ਇਹ ਬੌਖਲਾ ਗਏ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਲੋਕਪ੍ਰਿਯਤਾ ਨੂੰ ਲੈ ਕੇ, ਵੱਧਦੀ ਲੋਕਪ੍ਰਿਯਤਾ ਨੂੰ, ਪਪੂਲੈਰਿਟੀ ਨੂੰ ਲੈ ਕੇ ਇਹ ਘਬਰਾ ਗਏ ਔਰ ਇਹਨਾਂ ਦੀ ਘਬਰਾਹਟ ਨਜ਼ਰ ਆਉਂਦੀ ਹੈ। ਇਹੋ ਜਿਹੇ ਆਰਡਰ ਜਾਰੀ ਕਰਨਾ, ਜੋ ਸਿਸੋਦੀਆ ਸਾਹਿਬ ਨੇ ਕਿਹਾ ਸੀ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਕੁਐਸਚਨ ਆਨਸਰ, ਬਹਿਸ, ਜੋ ਕਰਨਾ ਪਿਆ ਕਰਾਂਗੇ, ਉਹਦਾ ਹੀ ਹਿੱਸਾ ਹੈ ਇੱਕ। ਇਸ ਕੰਮ ਨੂੰ ਬੰਦ ਕਰਾਉਣਾ ਉਹਦਾ ਹੀ ਹਿੱਸਾ ਹੈ। ਸੋ ਮੈਂ ਇਸ ਹੁਕਮ ਦੀ ਬਿਲਕੁਲ ਨਿਖੇਧੀ ਕਰਦੀ ਹਾਂ ਔਰ ਨਾਲ ਅਸੀਂ ਇਹ ਗੱਲ ਆਪਣੀ ਪਬਲਿਕ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ। ਪਬਲਿਕ ਤਾਂ ਵੈਸੇ ਜਾਣਦੀ ਹੈ ਕਿ ਅਸੀਂ ਤਾਂ ਪਬਲਿਕ ਲਈ ਕੰਮ ਕਰ ਰਹੇ ਹਾਂ। ਇੱਕ ਪਿੰਡ ਵਿੱਚ ਜਾ ਕੇ ਇੱਕ ਇੱਕ ਪਿੰਡ ਦੇ ਵਿੱਚ ਅਸੀਂ ਚਾਰ ਚਾਰ ਸੌ ਲੋਕਾਂ ਦੇ ਕਾਰਡ ਬਣਾ ਕੇ ਦੇ ਕੇ ਆਏ ਹਾਂ, ਦੋ ਦੋ ਸੌ ਲੋਕਾਂ ਦੇ ਕਾਰਡ ਬਣਾ ਕੇ ਆਏ ਹਾਂ, depending on size of the village ਔਰ ਆਬਾਦੀ ਤੇ ਡਿਪੈਂਡ ਕਰਦੀ ਹੈ ਇਹ ਗੱਲ। ਪਰ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਪ ਲੱਗ ਰਹੇ ਆ, ਜੋ ਬਿਲਕੁਲ ਫੇਲ ਹੋ ਰਹੇ ਆ, ਪੰਦਰਾਂ ਲੋਕੀ, ਵੀਹ ਲੋਕੀ ਉਸ ਕੈਂਪਾਂ ਦੇ ਵਿੱਚ ਜਾ ਰਹੇ ਆ, ਆਪ ਫੇਲ ਹੋ ਰਹੇ ਆ, ਇਸ ਲਈ ਦੂਜੇ ਨੂੰ ਕੰਮ ਨਹੀਂ ਕਰਨ ਦੇ ਰਹੇ। ਈਰਸ਼ਾ ਦਾ ਐਟੀਟਿਊਡ ਹੈ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਔਰ ਪਬਲਿਕ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਹ ਜਿਹੜਾ ਕੰਮ ਹੈ ਆਪਣੇ ਇਲਾਕੇ ਦੇ ਵਿੱਚ, ਇਹਨੂੰ ਦੁਬਾਰਾ ਜਾਰੀ ਕਰਾਂਗੇ, ਕੈਂਪ ਲੱਗਣਗੇ ਔਰ ਆਮ ਜਨਤਾ ਦਾ ਕੰਮ ਹੋਏਗਾ। ਅਸੀਂ ਦੇਖਦੇ ਹਾਂ ਲੋਕ ਸਾਨੂੰ ਕਿੱਦਾਂ ਰੋਕਦੇ, ਸਾਨੂੰ ਜੋ ਮਰਜ਼ੀ ਕਰਨਾ ਪਏ, ਕੈਂਪ ਦੁਬਾਰਾ ਚਾਲੂ ਹੋਣਗੇ। ਦੇਖੋ ਜੀ, ਇੱਕ ਤਾਨਾਸ਼ਾਹੀ ਆਰਡਰ ਜਾਰੀ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੱਲ ਜਿਹੜਾ ਸਾਡੇ ਕੈਂਪਾਂ ਨੂੰ ਬੰਦ ਰੱਖਣ ਲਈ ਮੈਨੂੰ ਮੇਰੇ ਘਰ ਦੇ ਅੰਦਰ ਨਜ਼ਰਬੰਦ ਕਰਕੇ ਰੱਖਿਆ ਔਰ ਲੋਕਾਂ ਦਾ ਅਸੀਂ ਕੰਮ ਕਰ ਰਹੇ ਸੀ, ਲੋਕਾਂ ਨੂੰ ਸੁਵਿਧਾ ਦੇਣ ਲਈ ਕੈਂਪ ਲਗਾ ਰਹੇ ਸੀ। ਨਿਮਿਸ਼ਾ ਮਹਿਤਾ ਜਾਂ ਭਾਰਤੀ ਜਨਤਾ ਪਾਰਟੀ ਆਪਣੇ ਆਪ ਨੂੰ ਸੁਵਿਧਾ ਨਹੀਂ ਦੇ ਰਹੀ ਸੀ, ਆਮ ਪਬਲਿਕ ਤੱਕ ਜੋ ਮੋਦੀ ਸਾਹਿਬ ਦੀਆਂ ਸਕੀਮਾਂ ਉਹ ਲੈ ਕੇ ਜਾਣ ਲਈ ਕੰਮ ਕਰ ਰਹੀ ਸੀ। ਔਰ ਮੌਕੇ ਤੇ ਅਸੀਂ ਜਿਹੜਾ ਈ ਸ਼ਰਮ ਕਾਰਡ, ਬੀਮਾ ਕਾਰਡ ਬਣਾ ਕੇ ਦੇ ਰਹੇ ਸੀ ਲੋਕਾਂ ਦੇ ਔਰ ਹੋਰ ਜਿਹੜੇ ਕੰਮ ਹੈ ਕਰਕੇ ਦੇ ਰਹੇ ਸੀ, ਜਿਹੜੇ ਕੇਂਦਰ ਸਰਕਾਰ ਦੇ ਕੰਮ ਹੈ। ਪਰ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋਈਆਂ। ਉਹਨਾਂ ਨੇ ਇੱਕ ਹੁਕਮ ਕੱਢੇ, ਜਿਹੜੇ ਇੱਕ ਡਿਕਟੇਟਰਸ਼ਿਪ ਵਾਲੇ, ਤਾਨਾਸ਼ਾਹੀ ਵਾਲੇ ਹੁਕਮ ਕਿ ਕੈਂਪ ਨਹੀਂ ਲੱਗਣਗੇ ਔਰ ਬਹਾਨਾ ਬਣਾਇਆ ਕਿ ਜੀ ਇੱਥੇ ਡੇਟੇ ਦੀ ਕੋਈ ਗੱਲਬਾਤ ਹੋ ਸਕਦੀ ਹੈ, ਤਿੰਨ ਮਹੀਨੇ ਤੋਂ ਕੰਮ ਚੱਲ ਰਿਹਾ ਹੈ। ਦਰਅਸਲ ਇਹ ਬੌਖਲਾ ਗਏ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਲੋਕਪ੍ਰਿਯਤਾ ਨੂੰ ਲੈ ਕੇ, ਵੱਧਦੀ ਲੋਕਪ੍ਰਿਯਤਾ ਨੂੰ, ਪਪੂਲੈਰਿਟੀ ਨੂੰ ਲੈ ਕੇ ਇਹ ਘਬਰਾ ਗਏ ਔਰ ਇਹਨਾਂ ਦੀ ਘਬਰਾਹਟ ਨਜ਼ਰ ਆਉਂਦੀ ਹੈ। ਇਹੋ ਜਿਹੇ ਆਰਡਰ ਜਾਰੀ ਕਰਨਾ, ਜੋ ਸਿਸੋਦੀਆ ਸਾਹਿਬ ਨੇ ਕਿਹਾ ਸੀ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਕੁਐਸਚਨ ਆਨਸਰ, ਬਹਿਸ, ਜੋ ਕਰਨਾ ਪਿਆ ਕਰਾਂਗੇ, ਉਹਦਾ ਹੀ ਹਿੱਸਾ ਹੈ ਇੱਕ। ਇਸ ਕੰਮ ਨੂੰ ਬੰਦ ਕਰਾਉਣਾ ਉਹਦਾ ਹੀ ਹਿੱਸਾ ਹੈ। ਸੋ ਮੈਂ ਇਸ ਹੁਕਮ ਦੀ ਬਿਲਕੁਲ ਨਿਖੇਧੀ ਕਰਦੀ ਹਾਂ ਔਰ ਨਾਲ ਅਸੀਂ ਇਹ ਗੱਲ ਆਪਣੀ ਪਬਲਿਕ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ। ਪਬਲਿਕ ਤਾਂ ਵੈਸੇ ਜਾਣਦੀ ਹੈ ਕਿ ਅਸੀਂ ਤਾਂ ਪਬਲਿਕ ਲਈ ਕੰਮ ਕਰ ਰਹੇ ਹਾਂ। ਇੱਕ ਪਿੰਡ ਵਿੱਚ ਜਾ ਕੇ ਇੱਕ ਇੱਕ ਪਿੰਡ ਦੇ ਵਿੱਚ ਅਸੀਂ ਚਾਰ ਚਾਰ ਸੌ ਲੋਕਾਂ ਦੇ ਕਾਰਡ ਬਣਾ ਕੇ ਦੇ ਕੇ ਆਏ ਹਾਂ, ਦੋ ਦੋ ਸੌ ਲੋਕਾਂ ਦੇ ਕਾਰਡ ਬਣਾ ਕੇ ਆਏ ਹਾਂ, depending on size of the village ਔਰ ਆਬਾਦੀ ਤੇ ਡਿਪੈਂਡ ਕਰਦੀ ਹੈ ਇਹ ਗੱਲ। ਪਰ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਪ ਲੱਗ ਰਹੇ ਆ, ਜੋ ਬਿਲਕੁਲ ਫੇਲ ਹੋ ਰਹੇ ਆ, ਪੰਦਰਾਂ ਲੋਕੀ, ਵੀਹ ਲੋਕੀ ਉਸ ਕੈਂਪਾਂ ਦੇ ਵਿੱਚ ਜਾ ਰਹੇ ਆ, ਆਪ ਫੇਲ ਹੋ ਰਹੇ ਆ, ਇਸ ਲਈ ਦੂਜੇ ਨੂੰ ਕੰਮ ਨਹੀਂ ਕਰਨ ਦੇ ਰਹੇ।
ਈਰਸ਼ਾ ਦਾ ਐਟੀਟਿਊਡ ਹੈ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਔਰ ਪਬਲਿਕ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਹ ਜਿਹੜਾ ਕੰਮ ਹੈ ਆਪਣੇ ਇਲਾਕੇ ਦੇ ਵਿੱਚ, ਇਹਨੂੰ ਦੁਬਾਰਾ ਜਾਰੀ ਕਰਾਂਗੇ, ਕੈਂਪ ਲੱਗਣਗੇ ਔਰ ਆਮ ਜਨਤਾ ਦਾ ਕੰਮ ਹੋਏਗਾ। ਅਸੀਂ ਦੇਖਦੇ ਹਾਂ ਲੋਕ ਸਾਨੂੰ ਕਿੱਦਾਂ ਰੋਕਦੇ ਆ, ਸਾਨੂੰ ਜੋ ਮਰਜ਼ੀ ਕਰਨਾ ਪਏ, ਕੈਂਪ ਦੁਬਾਰਾ ਚਾਲੂ ਹੋਣਗੇ।